<laughs> <I think> Endelig! <I've... laughs> oh, <laughs> ਫਗਵਾੜਾ ਸ਼ਹਿਰ ਵਿੱਚ ਪਿਛਲੇ ਲੰਬੇ ਸਮੇਂ ਤੋਂ ਨਗਰ ਨਿਗਮ ਫਗਵਾੜਾ ਵਿੱਚ ਸਫਾਈ ਕਰਮਚਾਰੀਆਂ ਵਜੋਂ ਸੇਵਾਵਾਂ ਨਿਭਾ ਰਹੇ ਸਫਾਈ ਕਰਮਚਾਰੀਆਂ ਵੱਲੋਂ ਆਪਣੀਆਂ ਹੱਕੀ ਮੰਗਾਂ ਦੇ ਸਬੰਧ ਵਿੱਚ ਪਿਛਲੇ ਕਰੀਬ 1 ਹਫ਼ਤੇ ਤੋਂ ਨਗਰ ਨਿਗਮ ਫਗਵਾੜਾ ਦੇ ਦਫ਼ਤਰ ਬਾਹਰ ਧਰਨਾ ਪ੍ਰਦਰਸ਼ਨ ਕਰਕੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਸਰਕਾਰ ਅਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਜਾ ਰਹੀ ਹੈ ਧਰਨਾ ਪ੍ਰਦਰਸ਼ਨ ਨੂੰ ਕਰੀਬ 7 ਦਿਨ ਬੀਤ ਜਾਣ ਤੋਂ ਬਾਅਦ ਵੀ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਨਾ ਸੁਣੀਆਂ ਜਾਣ ਤੋਂ ਬਾਅਦ ਰੋਹ ਵਿੱਚ ਆਏ ਸਮੂਹ ਸਫਾਈ ਕਰਮਚਾਰੀਆਂ ਨੇ ਅੱਜ ਫਗਵਾੜਾ ਸ਼ਹਿਰ ਦੇ ਗੋਲ ਚੌਂਕ ਵਿਖੇ ਨਗਰ ਨਿਗਮ ਦੀ ਅਫਸਰ ਸ਼ਾਹੀ ਦਾ ਪੁਤਲਾ ਫੋਕ ਕੇ ਆਪਣਾ ਰੋਸ ਜ਼ਾਹਿਰ ਕੀਤਾ ਇਸ ਮੌਕੇ ਗੱਲਬਾਤ ਕਰਦੇ ਹਾਂ ਧਰਮਵੀਰ ਸੇਠੀ ਅਤੇ ਅਨੁਸਹੋਤਾ ਨੇ ਕਿਹਾ ਕਿ ਕਿ ਪਿਛਲੇ ਕਈ ਸਾਲਾਂ ਤੋਂ ਫਗਵਾੜਾ ਚ ਸਫਾਈ ਕਰਮਚਾਰੀ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ ਉਨ੍ਹਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਨਗਰ ਨਿਗਮ ਵਿੱਚ ਕੰਮ ਕਰ ਰਹੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਸਫਾਈ ਕਰਮਚਾਰੀਆਂ ਵੱਲੋਂ ਉਠਾਈ ਜਾ ਰਹੀ ਹੈ ਪਰ ਉਸ ਦੇ ਬਾਵਜੂਦ ਵੀ ਸਬੰਧਿਤ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਪੱਕੇ ਕਰਨ ਦਾ ਕੋਈ ਵੀ ਪ੍ਰਬੰਧ ਨਹੀਂ ਕੀਤਾ ਜਾ ਰਿਹਾ ਜਿਸ ਦੇ ਰੂਪ ਵਿੱਚ ਆਏ ਸਫਾਈ ਕਰਮਚਾਰੀਆਂ ਨੇ ਨਗਰ ਨਿਗਮ ਦੇ ਦਫ਼ਤਰ ਬਾਹਰ ਪੱਕੇ ਤੌਰ ਤੇ ਧਰਨਾ ਲਗਾ ਦਿੱਤਾ ਹੈ ਉਹਨਾਂ ਕਿਹਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਇਹ ਧਰਨਾ ਲਗਾਤਾਰ ਜਾਰੀ ਰਹੇਗਾ ਹੋਰ ਇਸ ਮੌਕੇ ਗੱਲਬਾਤ ਕਰਦੇ ਹਾਂ ਆਕੂਆਂ ਦਾ ਕੀ ਕੁਝ ਕਹਿਣਾ ਹੈ ਆਓ ਦਿਖਾਉਣੇ ਹਾਂ ਤੁਹਾਨੂੰ ਪੂਰੀ ਖਬਰ ਵਿੱਚ ਫਗਵਾੜਾ ਤੋਂ ਕੈਮਰਾਮੈਨ ਜੈ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ ਜੈ ਬਾਲਮੀਕੀ ਜੀ ਹਰ ਬਾਰ ਬਾਲਮੀਕੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆਂ ਜਲਦੋਂ ਜਲਦ ਸਾਡੇ ਜਿਹੜੇ ਔਰਤ ਸੌਟ ਦੇ ਮਲਾਜਮਾਂ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਅਗਰ ਜੇ ਨਹੀਂ ਮੰਗਾਂ ਪੂਰੀਆਂ ਕਰਦੇ ਤਾਂ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਦਿਨਾਂ 'ਚ ਅਸੀਂ ਪੱਕੇ ਬੰਦੇ ਹੜਤਾਲ ਤੇ ਜਾਵਾਂਗੇ ਉਹਦੀ ਜ਼ਿੰਮੇਵਾਰੀ ਨਗਰ ਨਿਗਮ ਪ੍ਰਸ਼ਾਸਨ ਦੀ ਹੋਵੇਗੀ ਹਰ ਹਰ ਬਾਲਮਿਕੀ ਜੋ ਅੱਜ ਨਗਰ ਕਾਰਪੋਰੇਸ਼ਨ ਫਗਵਾੜਾ ਦੇ ਵਿੱਚ ਸਾਡੇ ਜਿਹੜੇ ਸਫਾਈ ਕਰਮਚਾਰੀ ਐ ਕੱਚੇ ਮੁਲਾਜ਼ਮ ਉਹਨਾਂ ਨੇ ਆਪਣਾ ਜਿਹੜਾ 6ਵੇਂ ਦਿਨ ਦਾ ਪ੍ਰੋਟੈਸਟ ਜਿਹੜਾ ਜਿਹੜਾ ਪਤਲਾ ਫੂਕ ਜਿਹੜਾ ਅਰਥੀ ਮੁਜ਼ਾਹਰਾ ਕੱਢ ਰਹੇ ਆ ਔਰ ਜਿਸ ਦੇ ਵਿੱਚ ਸਾਡੇ ਭਾਜੀ ਵੱਡੇ ਸੇਠੀ ਸਾਹਿਬ ਸਾਡੇ ਆਪਣੇ ਭਾਜੀ ਹੁਣੀ ਅਪਲਾਈ ਗੇਟ ਤੋਂ ਜੋਗਾ ਭਾਜੀ ਹੁਣੀ ਔਰ ਸਾਰੇ ਜਿੰਨੇ ਵੀ ਸਮੂਹ ਜਿੰਨੇ ਵਰਕਰ ਆ ਸਾਰੇ ਇਕੱਠੇ ਹੋ ਕੇ ਜਿਹੜਾ ਸਰਕਾਰ ਪੰਜਾਬ ਸਰਕਾਰ ਦੇ ਲਈ ਇਹ ਬੜੀ ਸ਼ਰਮ ਦੀ ਗੱਲ ਆ ਕਿ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਹਰ ਵਾਰ ਲਾਰੇ ਲਾ ਕੇ ਫਗਵਾੜੇ ਦੇ ਵਿੱਚ ਇਸ ਤਰ੍ਹਾਂ ਹੀ ਇਹਨਾਂ ਨੂੰ ਪ੍ਰੋਟੈਸਟ ਦੇ ਲਈ ਸੰਘਰਸ਼ ਲਈ ਇਸੇ ਤਰ੍ਹਾਂ ਇਕੱਠੇ ਹੋ ਕੇ ਅਸੀਂ ਫਿਰ ਦੁਬਾਰਾ ਪੰਜਾਬ ਸਰਕਾਰ ਦਾ ਪੁਤਲਾ ਸਾੜ ਰਹੇ ਹਾਂ ਤਾਂ ਜੋ ਉਹਨਾਂ ਨੂੰ ਇਹ ਸ਼ਰਮ ਆ ਸਕੇ ਕਿ ਕੱਚੇ ਮਜ਼ਦਮਾਂ ਦੀ ਫਗਵਾੜੇ ਦੇ ਵਿੱਚ ਜਿਹੜੇ ਇਹਨਾਂ ਨੂੰ ਪੱਕੇ ਤੌਰ ਤੇ ਡੀਸੀ ਰੇਟ ਤੋਂ ਪੱਕੇ ਤੌਰ ਤੇ ਕੀਤਾ ਜਾਵੇ ਤਾਂ ਜੋ ਇਹਨਾਂ ਦੇ ਘਰਾਂ ਦੇ ਵਿੱਚ ਵੀ ਜੜੀਆਂ ਸਰਕਾਰ ਦੀਆਂ ਜੜੀਆਂ ਇਸ ਤਰ੍ਹਾਂ ਦੀਆਂ ਨੀਤੀਆਂ ਨੂੰ ਉਸ ਤਰ੍ਹਾਂ ਪਹੁੰਚ ਸਕਰ ਪਰ ਮੈਂ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ ਕਿ ਸਰਕਾਰ ਜਿਹੜੀ ਪੰਜਾਬ ਸਰਕਾਰ ਆ ਉਹਦੇ ਖੋਖਲੇ ਦਾਅਵੇ ਜਿਹੜੇ ਉਹ ਬਿਲਕੁਲ ਸਾਹਮਣੇ ਆ ਰਹੇ ਆ ਜਿਸ ਦਾ ਜਿਹੜਾ ਵਜੋ ਸਾਡੇ ਜਿਹੜੇ ਕੱਚੇ ਮੁਲਾਜ਼ਮਾਂ ਕਾਰਪੋਰੇਸ਼ਨ ਦੇ ਉਹ ਅੱਜ ਜਿਹੜੇ ਸੰਘਰਸ਼ ਕਰ ਰਹੇ ਆ ਮੈਂ ਆਪਣੇ ਸਾਰੇ ਸਮੂੱਚੇ ਸਾਥੀਆਂ ਵੱਲੋਂ ਅਪੀਲ ਕਰਦਾ ਕਿ ਜਲਦ ਤੋਂ ਜਲਦ ਇਹਨਾਂ ਨੂੰ ਪੱਕੇ ਤੌਰ ਤੇ ਕਾਰਪੋਰੇਸ਼ਨ ਦੇ ਵਿੱਚ ਕੀਤਾ ਜਾਵੇ ਤਾਂ ਜੋ ਜਿਹੜਾ ਸੰਘਰਸ਼ ਆ ਇਸ ਨੂੰ ਇੱਕ ਪੂਰਨ ਵਿਰਾਮ ਦਿੱਤਾ ਜਾਵੇ ਉਹ ਖਾਸ ਕਰ ਸਾਡੇ ਭਾਜੀ ਸੇਠੀ ਭਾਜੀ ਉਹ ਸਾਡੇ ਪ੍ਰਧਾਨ ਜੋਗਾ ਜੀ ਇਹਨਾਂ ਦਾ ਬੜਾ ਖਾਸ ਜ਼ੋਰਦ ਕਰਕੇ ਇਹਨਾਂ ਦਾ ਬੜਾ ਸਹਿਯੋਗ ਆ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਮੁਲਾਜ਼ਮਾਂ ਦਾ 6ਵੇਂ ਦਿਨ ਤੱਕ ਖੜੇ ਆ ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ ਜੈ ਪੀਮ ਜੈ ਪਾਤ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਜੈ ਵਾਲਮੀਕੀ ਪਰਮਹਰ ਵਾਲਮੀਕੀ ਅੱਜ 7ਵਾਂ ਦਿਨ ਹੋ ਗਿਆ ਹਟਾਲ ਚੱਲਦੀ ਨੂੰ ਪਰ ਪ੍ਰਸ਼ਾਸਨ ਦੇ ਅੱਜ ਤੱਕ ਜੂਨੇ ਸਰਗੀ ਹੈਗੀ ਬੜੇ ਅਫਸੋਸ ਦੀ ਗੱਲ ਆ ਕਿ ਸਾਨੂੰ ਰਾਤੀ ਬਦਲਾ ਕੇ ਸਾਡੇ ਜੁਆਇਨ ਕਮਿਸ਼ਨਰ ਦੀ ਬਦਲੀ ਹੋ ਗਈ ਆ ਦੇਖੋ ਫੋੜੇ ਮੈਨੂੰ ਲੱਗਦਾ ਕੋਪਸਰ ਲੱਗਣ ਨੂੰ ਤਿਆਰ ਹੀ ਹੈ ਨਹੀਂ ਮੈਨੂੰ ਲੱਗਦਾ ਕੋਈ ਵੀ ਜਾਂ ਤਾਂ ਜਿਹੜੇ ਇੱਥੇ ਅਫਸਰ ਬੈਠੇ ਆ ਗੋਗੇ ਬੋਲੇ ਬਹਿ ਰਹੇ ਆ ਜਿਹਨਾਂ ਨੂੰ ਸੁਣਦੇ ਕੱਖ ਨਹੀਂ ਸਾਡਾ ਐਨਐਸਪੀ ਕਾ ਸਾਡੇ ਲੋਕੀ ਰੋਲਾ ਪਾਉਂਦੇ ਆ ਇੰਨੇ ਮਿਲਣ ਟੁੱਪ ਚ ਮਰਨਦੇ ਆ ਆਪ ਅੰਦਰ ਏਸੀਆਂ ਚ ਬੈਠੇ ਡੱਕ ਨਾਲ 1.5 ਲੱਖ ਤਲਖਾਂ ਲੈ ਕੇ ਪੱਕੇ ਹੋ ਕੇ ਬੈਠੇ ਪਰ ਸਾਡੇ ਵਾਰੀ ਜਦੋਂ ਜੋ ਸਾਡੀ ਵਾਰੀ ਆਉਂਦੀ ਮੇਰੇ ਮੁਲਾਜ਼ਮਾਂ ਦੀ ਕੱਚਿਆਂ ਦੀ ਉਹਨਾਂ ਨੇ ਦੌਰਾ ਪੈਣ ਰਵੇ ਆਏ ਸਾਡੇ ਕੋ ਕੰਮ ਕਰਨਾ ਪੈਣਾ ਕੱਲ ਸਾਡੇ ਐਲਓ ਸਾਹਿਬ ਬੈਠੇ ਸੀਗੇ ਐਸਸੀ ਸਾਹਿਬ ਬੈਠੇ ਸੀ ਉਹਨਾਂ ਨੂੰ ਜੁਆਇ ਕਰਕੇ ਕਹਿੰਦੇ ਤੁਸੀਂ ਕੰਮ ਕਰੋ ਕਹਿੰਦੇ ਸਾਡੇ ਬਾਦ ਦਾ ਕੰਮ ਐਨੇ ਜੀ ਇਹ ਕਿੱਥੇ ਦੀ ਗੱਲ ਇਹਨਾਂ ਦੀ ਆਪਣੀ ਕਿਹੜੀ ਗੱਲ ਹੈਗੀ ਏ ਕਿ ਇਹਨਾਂ ਨੇ ਕੰਮ ਨਹੀਂ ਕਰਨਾ ਹੋਰ ਕਰਨਾ ਕਹਿੰਨੇ ਆ ਜੇ ਤੁਹਾਡੇ ਸੁਪਰਡੈਂਟ ਬਦਲ ਗਏ ਤਾਂ ਮੁਲਾਜ਼ਮਾਂ ਵਿੱਚ ਕੀ ਕਸੂਰ ਆ ਸਾਡੇ ਕੱਚਿਆਂ ਬਣਾ ਉਹ ਮਾ ਸਾਡੇ ਨਾਲ ਆਪਣੀ ਕੋਠੀ ਸੱਜਿਆ ਸੀ ਵੀ ਜੁਆਇਨ ਕੁਝ ਸਾਡੇ ਨਾਲ ਕੰਮ ਕਰੋ ਕੋਰਾਤੀ 10 ਵੇ ਪਤਾ ਲੱਗਣਾ ਉਹਨਾਂ ਦੀ ਬਦਲੀ ਹੋ ਗਈ ਇਹਨਾਂ ਦੀ ਸਭ ਤੋਂ ਕਿਸਮਤ ਮਾਰੀ ਸਾਡੇ ਮੁਲਾਜ਼ਮਾਂ ਦੀ ਹੈ ਇੰਨੀ ਬਦ ਕਿਸਮਤ ਦੀ ਹੈ ਵੀ ਸਾਡੇ ਜਿਹੜੇ ਅਫਸਰ ਲੱਗਦੇ ਆ ਜੇ ਉਹ ਕੰਮ ਕਰਨ ਲੱਗਦਾ ਉਹਦੀ ਬਦਲੀ ਹੋ ਜਾਂਦੀ ਹੈ ਅਸੀਂ ਪ੍ਰਸ਼ਾਸਨ ਨੂੰ ਸਰਕਾਰ ਨੂੰ ਬੇਨਤੀ ਕਰ ਰਹੇ ਆ ਕਿ ਜਲਦੋਂ ਜਲਦੇ ਤੇ ਇਹ ਸੁਪਰਡੈਂਟ ਲਾਇਆ ਜਾਣ ਕਮਿਸ਼ਨਰ ਆ ਜਾਵੇ ਨਹੀਂ ਤਾਂ ਫਿਰ ਛੱਕਰ ਜਿੱਕੀ ਬਾਰੇ ਮੰਗਲਵਾਰ ਵੀਰਵਾਰ ਤੋਂ ਕੂੜੇ ਵਾਲੀਆਂ ਗੱਡੀਆਂ ਸਾਰੀਆਂ ਰੁਕ ਜਾਣੀਆਂ ਇਹਦਾ ਜਿਹੜਾ ਹਰਜਾਨਾ ਪੋਤਲਾ ਪਊਗਾ ਉਹ ਪ੍ਰਸ਼ਾਸਨ ਨਗਰ ਨੇ ਫੁਵਾੜਾ ਭੁਗਤੇਗਾ ਅੱਜ ਕੋਈ ਪਤਲਾ ਵਗੈਰਾ ਵੀ ਫੁਟਿਆ ਗਿਆ ਜੀ ਸਰ ਗੋਲ ਚੌਂਕ ਦੇ ਵਿੱਚ ਸਾਰੇ ਜਿੰਨੇ ਸਾਡੇ ਕੱਚੇ ਮੁਲਾਜ਼ਮਾਂ ਸਾਡੇ ਪ੍ਰਧਾਨ ਜੀ ਰੋਸ਼ਨ ਸੇਠੀ ਜੀ ਵੀ ਅੱਜ ਪਹੁੰਚੇ ਇੱਥੇ ਪਹੁੰਚਣ ਦਾ ਬਹੁਤ-ਬਹੁਤ ਧੰਨਵਾਦ ਇੱਥੇ ਅੱਜ ਅਸੀਂ ਪਤਲਾ ਫੁਕਿਆ ਵਾ ਫੁਵਾੜਾ ਜਿਹੜੇ ਸਾਡੇ ਫੁਵਾੜਾ ਅਫਸਰ ਸ਼ਾਹੀ ਆ ਉਹਨਾਂ ਦਾ ਮੁਰਦਾ ਉਹਨਾਂ ਦਾ ਪਤਲਾ ਫੁਕ ਕੇ ਉਹਨਾਂ ਦਾ ਮੁਰਦਾਬਾਦ ਕੀਤਾ ਵਾ ਅਗਰ ਜੇ ਹੁਣ ਪਤਲਾ ਫੁਕੋ ਤਾਂ ਬਾਅਦ ਜਿਹੜਾ ਸ਼ਰਮ ਨਾ ਆਈ ਫੇਰ ਇਹਨਾਂ ਬਾਤ ਜਿਹਨੇ ਸਾਡੇ ਅਫਸਰਾਂ ਇਹਨਾਂ ਬਾ